ਜੈ ਸ਼੍ਰੀ ਕ੍ਰਿਸ਼ਨਾ, ਹਰੇ ਕ੍ਰਿਸ਼ਨਾ ਹਰੇ ਰਾਧੇ, ਹਰੇ ਕ੍ਰਿਸ਼ਨਾ ਹਰੇ ਰਾਧੇ। ਸੋ ਦੋਸਤੋ, ਬਲੌਗ ਅੱਜ ਦਾ ਬੜਾ ਹੀ ਖਾਸ ਹੋਣ ਵਾਲਾ ਹੈ, ਇਸ ਲਈ ਜੁੜੇ ਰਹੋ ਬਲੌਗ ਦੇ ਨਾਲ, ਕਿਉਂਕਿ ਅੱਜ ਦਾ ਦਿਨ ਛੇ ਮਾਰਚ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਜੋ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲਾ ਹੈ ਇਹ ਬਲੌਗ, ਇਸ ਲਈ ਇਸ ਬਲੌਗ ਨੂੰ ਛੱਡਿਓ ਨਾ। ਦੋਸਤੋ, ਜੇ ਤੁਸੀਂ ਕਰਦੇ ਹੋ ਸ਼੍ਰੀ ਕ੍ਰਿਸ਼ਨ ਜੀ ਨੂੰ ਪਿਆਰ, ਜੇ ਕਰਦੇ ਹੋ ਮਾਤਾ ਰਾਧੇ ਦਾ ਸਤਿਕਾਰ, ਤਾਂ ਇਸ ਬਲੌਗ ਨੂੰ ਸ਼ੇਅਰ ਕਰਕੇ ਕਰ ਦਿਓ ਸੱਤ ਸਮੁੰਦਰੋਂ ਪਾਰ, ਕਿਉਂਕਿ ਅੱਜ ਵਾਲਾ ਵੀਰਵਾਰ ਆਉਣਾ ਨਹੀਂ ਜ਼ਿੰਦਗੀ ਦੇ ਵਿੱਚ ਬਾਰ-ਬਾਰ। ਅੱਜ ਮੇਰੇ ਸੋਹਣੇ ਪਿੰਡ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਔਰ ਮਾਤਾ ਰਾਧੇ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ। ਇੰਨੀ ਖੂਬਸੂਰਤ ਮੂਰਤੀ ਸੀ, ਕਿਆ ਦਿਵਿਆ ਦਰਸ਼ਨ ਸੀ ਮੂਰਤੀ ਦੇ। ਦੋਸਤੋ, ਅਗਰ ਤੁਸੀਂ ਦੇਖੋਗੇ ਤਾਂ ਬਾਗੋ ਬਾਗ ਹੋ ਜਾਓਗੇ। ਤੁਹਾਡੇ ਅੰਦਰ ਇੱਕ ਲਹਿਰ ਦੀ ਦੌੜ ਉੱਠੂਗੀ, ਆਸਥਾ ਦੀ, ਵਿਸ਼ਵਾਸ ਦੀ ਔਰ ਉਸ ਭਗਵਾਨ ਦੇ ਪਿਆਰ ਦੀ। ਲੋ ਦੋਸਤੋ, ਹੁਣ ਆਪਾਂ ਵਿਸਥਾਰ ਪੂਰਵਕ ਗੱਲ ਕਰਦੇ ਹਾਂ। ਸੋ ਪਹਿਲਾਂ ਸਭ ਤੋਂ ਦੇਖੋ ਜੀ, ਰੁਮਾਲੀ ਪ੍ਰਸ਼ਾਦਾ ਤਿਆਰ ਹੋ ਰਿਹਾ ਸੰਗਤ ਲਈ। ਦੇਖੋ ਜੀ, ਇਹ ਵੀ ਰੋਪੜ ਤੋਂ ਟੀਮ ਆਈ ਹੋਈ ਸੀ ਜੋ ਰੁਮਾਲੀ ਪ੍ਰਸ਼ਾਦਾ ਬਣਾ ਰਹੀ ਹੈ, ਹਲਵਾਈ ਸਾਰੀ ਟੀਮ ਰੋਪੜ ਤੋਂ ਸੀ। ਤੇ ਇਧਰ ਆ ਦੇਖੋ ਜੀ, ਆ ਨੌਜਵਾਨ ਜਿਹੜੇ ਪ੍ਰਬੰਧਕ ਹੈ ਇਸ ਪ੍ਰੋਗਰਾਮ ਦੇ, ਸੋ ਉਹ ਵੀ ਆਪਣੀ ਜ਼ਿੰਮੇਵਾਰੀ ਨਾਲ ਸਾਰਾ ਕਾਰਜ ਕਰ ਰਹੇ ਆ ਜੀ। ਸੋ ਵੀਡੀਓ ਨਾਲ ਬਣੇ ਰਹੋ ਦੋਸਤੋ, ਇਹਦੇ ਵਿੱਚ ਪੂਰੀ ਤੁਹਾਨੂੰ ਵਿਧੀ ਵਿਧਾਨ ਅਨੁਸਾਰ ਜਿਸ ਤਰ੍ਹਾਂ ਮੂਰਤੀ ਦੀ ਸਥਾਪਨਾ ਹੋਈ, ਸੰਗਤ ਆਈ, ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਤੇ ਤੁਹਾਨੂੰ ਦਿਵਿਆ ਮੂਰਤੀ ਦੇ ਦਰਸ਼ਨ ਵੀ ਕਰਾਵਾਂਗੇ। ਇੱਧਰ ਪੰਡਤ ਜੀ ਜੋ ਬਿਲਾਸਪੁਰ ਤੋਂ ਸਪੈਸ਼ਲ ਮੂਰਤੀ ਸਥਾਪਨਾ ਲਈ ਬੁਲਾਏ ਗਏ ਸੀ, ਜੋ ਇਹਨਾਂ ਨੇ ਹੀ ਪੂਜਾ ਪਾਠ ਵਿਧੀ ਅਨੁਸਾਰ ਸਥਾਪਨਾ ਕੀਤੀ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਾਚੀਨ ਸ਼ਿਵ ਮੰਦਿਰ ਪਵਿੱਤਰ ਸ਼ਿਵਲਿੰਗ ਦੇ। ਦੋਸਤੋ, ਜਾਣਕਾਰਾਂ ਦੇ ਅਨੁਸਾਰ, ਜਾਣਕਾਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਜੋ ਤਿੰਨ ਪਿੰਡੀ ਮੰਦਿਰ ਕਿਹਾ ਜਾਂਦਾ, ਜਿਨ੍ਹਾਂ ਦੇ ਵਿੱਚ ਤਿੰਨ ਸ਼ਿਵਲਿੰਗ ਆ, ਇਹ ਹਿੰਦੁਸਤਾਨ ਦੇ ਵਿੱਚ ਸਿਰਫ ਤਿੰਨ ਮੰਦਿਰ ਹੈ। ਇੱਕ ਕਲਕੱਤੇ ਵਿੱਚ ਹੈ, ਇੱਕ ਮੰਡੀ ਹਿਮਾਚਲ ਵਿੱਚ ਹੈ ਜੋ ਮੰਡੀ ਸ਼ਹਿਰ ਹੈ, ਤੇ ਇੱਕ ਸਾਡੇ ਸੋਹਣੇ ਪਿੰਡ ਬੇਲੇ ਦੇ ਵਿੱਚ ਹੈ। ਸੋ ਹੈ ਨਾ ਕਮਾਲ ਦੀ ਜਾਣਕਾਰੀ, ਕਮਾਲ ਦੀ ਗੱਲ। ਤੇ ਇੱਧਰ ਦਰਸ਼ਨ ਕਰ ਰਹੇ ਹੋ ਤੁਸੀਂ ਭਗਵਾਨ ਹਨੂਮਾਨ ਜੀ ਦੇ, ਵੀਰ ਬਜਰੰਗ ਬਲੀ। ਤੇ ਇੱਧਰ ਜੀ ਮੂਰਤੀ ਦੀ ਸਥਾਪਨਾ ਦੀ ਹੁਣ ਤਿਆਰੀ ਚੱਲ ਰਹੀ ਹੈ, ਹਵਨ ਚੱਲ ਰਿਹਾ। ਤੇ ਇੱਧਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ, ਜਿੱਥੇ ਕੀਤੀ ਗਈ ਹੈ ਬਹੁਤ ਹੀ ਦਿਵਿਆ ਖੂਬਸੂਰਤ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਔਰ ਮਾਤਾ ਰਾਧੇ ਦੀ ਮੂਰਤੀ ਦੀ ਸਥਾਪਨਾ। ਸੋ ਦੋਸਤੋ, ਵੀਡੀਓ ਨਾਲ ਬਣੇ ਰਹੋ, ਬਹੁਤ ਹੀ ਖਾਸ ਹੋਣ ਵਾਲੀ ਹੈ ਵੀਡੀਓ, ਸੋ ਤੁਸੀਂ ਦਰਸ਼ਨ ਕਰੋ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਸ਼ੇਰਾਂ ਵਾਲੀ ਦੇ। ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਵੀ ਹੈ ਦੋਸਤੋ, ਬਾਬਾ ਬਾਲਕਨਾਥ ਜੀ ਦਾ ਮੰਦਿਰ ਵੀ ਹੈ, ਹਨੂਮਾਨ ਜੀ ਦਾ ਮੰਦਿਰ ਤੁਹਾਨੂੰ ਦਿਖਾਤਾ। ਤੇ ਇੱਕ ਕਮੀ ਸੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ, ਜੋ ਸੰਗਤ ਨੂੰ ਹਮੇਸ਼ਾ ਰੜਕਦੀ ਸੀ, ਲੇਕਿਨ ਬੇਲੇ ਦੀ ਸੰਗਤ ਵੱਲੋਂ ਇਹ ਵੀ ਤੁਹਾਡੀ ਕਮੀ ਦੂਰ ਕਰ ਦਿੱਤੀ ਹੈ। ਸੋ ਹੁਣ ਹੁੰਮ ਹੁਮਾ ਕੇ ਪਹੁੰਚੋ ਔਰ ਦਰਸ਼ਨ ਕਰੋ। ਦੇਖੋ ਦੋਸਤੋ, ਕਰੋ ਦਰਸ਼ਨ।
ਹਰੇ ਕ੍ਰਿਸ਼ਨਾ ਹਰੇ ਰਾਧੇ, ਹਰੇ ਕ੍ਰਿਸ਼ਨਾ ਹਰੇ ਰਾਧੇ। ਦੋਸਤੋ, ਮੈਂ ਨਾ ਤਿੰਨ ਵਾਰ ਦਰਸ਼ਨ ਕਰਕੇ ਆਇਆ ਇਹਨਾਂ ਮੂਰਤੀਆਂ ਦੇ, ਬਾਰ-ਬਾਰ ਬਹਾਨੇ ਸਿਰ, ਵੀਡੀਓ ਬਣਾਉਣ ਦੇ ਬਹਾਨੇ ਸਿਰ, ਕਿਉਂਕਿ ਮੈਨੂੰ ਇੰਨੀਆਂ ਸੋਹਣੀਆਂ ਲੱਗੀਆਂ, ਇੰਨੀਆਂ ਸੋਹਣੀਆਂ ਲੱਗੀਆਂ ਜਿੱਦਾਂ ਸਾਕਸ਼ਾਤ ਭਗਵਾਨ ਕ੍ਰਿਸ਼ਨ ਔਰ ਮਾਤਾ ਰਾਧੇ ਸਵੈਮ ਮੰਦਿਰ ਦੇ ਵਿੱਚ ਪ੍ਰਗਟ ਹੋ ਗਏ ਹੁੰਦੇ ਆ। ਕਿਉਂਕਿ ਜਿੱਥੇ ਨਾ ਸੱਚੀ ਸ਼ਰਧਾ ਹੁੰਦੀ ਆ, ਸੱਚੀ ਆਸਥਾ ਹੁੰਦੀ ਹੈ, ਉੱਥੇ ਹੀ ਭਗਵਾਨ ਦਾ ਵਾਸ ਹੁੰਦਾ ਹੈ। ਦੇਖੋ ਦੋਸਤੋ, ਕਰ ਰਹੇ ਆ ਤੁਸੀਂ ਦਰਸ਼ਨ। ਆ ਦੇਖੋ ਜੀ, ਅੱਜ ਭਗਵਾਨ ਕ੍ਰਿਸ਼ਨ ਜੋ ਬਾਂਸਰੀ ਵਜਾ ਰਹੇ ਆ ਤੇ ਨਾਲ ਮਾਤਾ ਰਾਧੇ, ਤੇ ਆ ਤੁਸੀਂ ਮੰਦਿਰ ਦਾ ਗੁੰਮਟ ਦੇਖ ਰਹੇ ਹੋ ਦੋਸਤੋ। ਸੋ ਪ੍ਰਬੰਧਕਾਂ ਵੱਲੋਂ ਬਹੁਤ ਹੀ ਖੂਬਸੂਰਤ ਢੰਗ ਨਾਲ ਮੰਦਿਰ ਨੂੰ ਸਜਾਇਆ ਗਿਆ ਸੀ। ਸੋ ਸੰਗਤਾਂ ਆਈਆਂ, ਇਹਦੇ ਵਿੱਚ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ, ਜਿਹਦੇ ਵਿੱਚ ਦੋ ਪ੍ਰਕਾਰ ਦੀਆਂ ਸਬਜ਼ੀਆਂ, ਖੀਰ, ਰੁਮਾਲੀ ਰੋਟੀ ਤੇ ਹੋਰ ਵੀ ਬਹੁਤ ਸ਼ਰਧਾ ਨਾਲ ਔਰ ਧੂਮਧਾਮ ਨਾਲ ਸੰਗਤ ਨੂੰ ਛਕਾਇਆ ਗਿਆ। ਬਹੁਤ ਹੀ ਪਿਆਰ ਸਤਿਕਾਰ ਨਾਲ ਸੰਗਤ ਨੂੰ ਛਕਾਇਆ ਗਿਆ। ਤੇ ਇੱਧਰ ਸੰਗਤ ਮੂਰਤੀ ਦੀ ਸਥਾਪਨਾ ਕਰ ਰਹੀ ਹੈ। ਸੋ ਸਾਰੀ ਬੇਲੇ ਦੀ ਸੰਗਤ ਦੇ ਸਹਿਯੋਗ ਨਾਲ, ਔਰ ਜਿਹਦੇ ਵਿੱਚ ਸਪੈਸ਼ਲ ਸਹਿਯੋਗ ਪਵਨ ਕੁਮਾਰ ਚੇਤਲ ਜੀ ਦਾ ਹੈ, ਉਹਨਾਂ ਦੇ ਪਰਿਵਾਰ ਦਾ ਹੈ। ਸੋ ਬਹੁਤ ਹੀ ਸ਼ਰਧਾ ਔਰ ਆਸਥਾ ਨਾਲ ਮੂਰਤੀ ਸਥਾਪਨਾ ਕੀਤੀ ਗਈ। ਤੇ ਇੱਧਰ ਤੁਸੀਂ ਦਰਸ਼ਨ ਕਰ ਰਹੇ ਹੋ ਸਾਰੇ ਸ਼ਿਵ ਮੰਦਰਾਂ ਦੇ, ਭਗਵਾਨ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ, ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਸ਼ੇਰਾਂ ਵਾਲੀ ਦਾ ਮੰਦਿਰ, ਸ਼੍ਰੀ ਰਾਮ ਜੀ ਦਾ ਮੰਦਿਰ। ਵੈਸੇ ਤਾਂ ਕਹਿੰਦੇ ਕਣ ਕਣ ਦੇ ਵਿੱਚ ਹਰੀ ਵਸਦੇ ਆ, ਪੱਤੇ ਪੱਤੇ ਤੇ ਉਹਨਾਂ ਦਾ ਨਾਮ ਹੈ, ਪੱਤੇ ਪੱਤੇ 'ਚ ਉਹਨਾਂ ਦੀ ਜਾਨ ਹੈ, ਉਹਨਾਂ ਨੇ ਹੀ ਸਾਰੀ ਸ੍ਰਿਸ਼ਟੀ ਰਚਾਈ ਹੈ। ਪਰ ਫਿਰ ਵੀ ਕੋਈ ਇੱਕ ਜਗ੍ਹਾ ਸਾਨੂੰ ਚੁਣਨੀ ਪੈਂਦੀ ਹੈ ਦੋਸਤੋ, ਚਾਹੇ ਉਹ ਮੰਦਿਰ ਹੋਵੇ, ਚਾਹੇ ਗੁਰਦੁਆਰਾ ਹੋਵੇ, ਚਾਹੇ ਮਸਜਿਦ ਹੋਵੇ, ਚਾਹੇ ਚਰਚ ਹੋਵੇ, ਜਿੱਥੇ ਜਾ ਕੇ ਅਸੀਂ ਭਗਵਾਨ ਦੇ ਨਾਲ ਆਪਣੇ ਦੁੱਖ ਦਰਦ ਵੰਡਾ ਸਕੀਏ, ਆਪਣੇ ਦਿਲ ਦੀਆਂ ਗੱਲਾਂ ਕਰ ਸਕੀਏ, ਆਪਣੀ ਆਸਥਾ ਜਤਾ ਸਕੀਏ, ਆਪਣਾ ਵਿਸ਼ਵਾਸ ਜਤਾ ਸਕੀਏ। ਸੋ ਬਾਕੀ ਤਾਂ ਜੋ ਪ੍ਰਮਾਤਮਾ ਹੈ ਦੋਸਤੋ, ਉਹ ਵਿਸ਼ਵਾਸ ਵਿੱਚ ਹੈ, ਆਸਥਾ ਵਿੱਚ ਹੈ, ਸ਼ਰਧਾ ਵਿੱਚ ਹੈ। ਸੋ ਦੇਖੋ ਹੁਣ ਪੰਡਤ ਜੀ ਆਪਣਾ ਪਾਠ ਪੂਜਾ ਕਰ ਰਿਹਾ ਜੀ, ਮੰਤਰ ਪੜ੍ਹ ਰਹੇ ਆ, ਹਵਨ ਚੱਲ ਰਿਹਾ। ਹਵਨ ਕੁੰਡ ਦੇ ਵਿੱਚ ਨਾਲ ਦੀ ਨਾਲ ਉਹ ਆਪਣੀ ਵਿਧੀ ਪੂਰਵਕ ਜੋ ਪੂਜਾ ਪਾਠ ਹੁੰਦਾ ਕਰ ਰਹੇ ਆ। ਤੇ ਇਸ ਇਸ ਉਪਰੰਤ ਫਿਰ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਕੀਰਤਨ ਵੀ ਕੀਤਾ। ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦਿਖਾਇਆ ਜਾਏਗਾ ਜੀ। ਸੋ ਦੇਖੋ, ਬਹੁਤ ਭਾਗਾਂ ਵਾਲੇ ਆ ਦੋਸਤੋ ਜਿਹੜੇ ਜਿਹੜੇ ਅੱਜ ਮੰਦਿਰ ਦੇ ਵਿੱਚ ਪਹੁੰਚੇ, ਜਿਨ੍ਹਾਂ ਨੇ ਇਹ ਦਿਵਿਆ ਦਰਸ਼ਨ ਕੀਤੇ, ਜਿਨ੍ਹਾਂ ਨੇ ਇਸ ਖੁਸ਼ੀ ਨੂੰ ਆਪ ਆਪਣੇ ਹੰਢੀਂ ਹੰਢਾਇਆ, ਜਿਨ੍ਹਾਂ ਨੇ ਆਪਣੇ ਅੱਖੀਂ ਇਸ ਅਵਸਰ ਦਾ ਆਨੰਦ ਮਾਣਿਆ। ਸੋ ਦੇਖੋ ਦੋਸਤੋ, ਹੈ ਨਾ ਕਮਾਲ ਦੀ ਗੱਲ? ਸੋ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਦੋਸਤੋ, ਤੇ ਨਾਲੇ ਕਰ ਲਿਓ ਮੇਰੇ ਪੇਜ ਨੂੰ ਫੋਲੋ। ਸੋ ਦਰਸ਼ਨ ਕਰੋ ਜੀ। ਹੁਣ ਮੈਂ ਥੋੜੀ ਦੇਰ ਲਈ ਚੁੱਪ ਕਰ ਜਾਂਦਾ, ਸੋ ਹੁਣ ਤੁਸੀਂ ਦਰਸ਼ਨ ਕਰਦੇ ਜਾਓ। ਹਰੇ ਕ੍ਰਿਸ਼ਨਾ ਹਰੇ ਰਾਮਾ, ਹਰੇ ਕ੍ਰਿਸ਼ਨਾ ਹਰੇ ਰਾਮਾ, ਓਮ ਨਮः ਸ਼ਿਵਾਏ। ਪ੍ਰਾਚੀਨ ਸ਼ਿਵ ਮੰਦਿਰ ਬੇਲਾ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਸੋ ਦੋਸਤੋ, ਮੈਂ ਓਮ ਨਮः ਸ਼ਿਵਾਏ ਦਾ ਉਚਾਰਨ ਇਸ ਲਈ ਕਰ ਰਿਹਾ ਕਿ ਚਲੋ ਬਹਾਨੇ ਸਿਰ ਨਾਲੇ ਤਾਂ ਮੈਂ ਓਮ ਨਮः ਸ਼ਿਵਾਏ ਦਾ ਉਚਾਰਨ ਕਰ ਰਿਹਾ, ਨਾਲੇ ਉਸ ਪ੍ਰਭੂ ਨੂੰ ਯਾਦ ਕਰ ਰਿਹਾ, ਨਾਲੇ ਤੁਹਾਡੇ ਕੰਨਾਂ ਵਿੱਚ ਵੀ ਇਹ ਆਵਾਜ਼ ਜਾਵੇ, ਇਹ ਮੰਤਰ ਜਾਵੇ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਹਰੇ ਕ੍ਰਿਸ਼ਨਾ ਹਰੇ ਰਾਧੇ, ਹਰੇ ਕ੍ਰਿਸ਼ਨਾ ਹਰੇ ਰਾਧੇ ਜ਼ਰੂਰ ਲਿਖਣਾ। ਸੋ ਦੇਖੋ ਜੀ ਕਿੰਨੀ ਸੰਗਤ ਹੈ। ਸੋ ਹੁਣ ਸੰਗਤ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਦੇਖੋ ਕਿੰਨੀ ਖੁਸ਼ੀ ਹੈ ਇਹਨਾਂ ਨੂੰ ਚੜ੍ਹੀ ਹੋਈ।
ਕਿੰਨੀ ਰੌਣਕ ਆ ਮੰਦਿਰ ਦੇ ਵਿੱਚ। ਸੋ ਇੱਧਰ ਸਾਡੇ ਸਤਿਕਾਰਯੋਗ, ਸਾਡੇ ਵੱਡੇ, ਸਾਡੇ ਛੋਟੇ, ਸਾਡੇ ਵੀਰ, ਸਾਡੇ ਚਾਚੇ, ਤਾਏ, ਅੰਕਲ ਜੋ ਵੀ ਹੈਗੇ ਪਿੰਡ ਦੇ ਵਿੱਚ ਸਾਰੇ ਇਕੱਠੇ ਹੀ ਹੁੰਦੇ ਆ ਦੋਸਤੋ। ਸੋ ਇੱਧਰ ਦੇਖੋ, ਇੱਧਰ ਸਾਡੇ ਭਲਵਾਨ ਜੀ ਬੈਠੇ ਆ ਜੀ। ਸੋ ਕੋਈ ਵੀ ਪ੍ਰੋਗਰਾਮ ਹੋਵੇ, ਇਹ ਸਾਡੇ ਪਿੰਡ ਦੀ ਸ਼ਾਨ ਹੈ, ਸਾਡਾ ਮਿੱਤਰੂ ਪਹਿਲਵਾਨ ਹੈ। ਸੋ ਵੈਸੇ ਮੇਰੇ ਪਰ ਨੂੰ ਗਰਮ ਵੀ ਹੋ ਗਿਆ ਸੀ, ਕਹਿੰਦਾ ਯਾਰ ਤੂੰ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਤੂੰ ਕੈਮਰਾ ਜਾ ਕੇ ਆ ਜਾਂਦਾ ਪੂਰੇ। ਸੋ ਅਸੀਂ ਇਹਨਾਂ ਦਾ ਗੁੱਸਾ ਨਹੀਂ ਕਰਦੇ, ਕਿਉਂਕਿ ਇਹਨਾਂ ਵਿੱਚ ਵੀ ਪਰਮਾਤਮਾ ਹੀ ਵਸਦੇ ਆ, ਫੱਕਰ ਰੂਪੀ ਬੰਦੇ ਆ। ਸੋ ਇੱਧਰ ਸਾਡਾ ਸ਼ੁਭਮ ਵੀਰ, ਇੱਧਰ ਸਤੀਸ਼ ਵੀਰ ਹੈ, ਇੱਧਰ ਸਾਡੇ ਸਾਰੇ ਵੀਰ, ਰੋਹਿਤ ਵੀਰ ਹੋਣੀ, ਇੱਧਰ ਸਾਡੇ ਅੰਕਲ ਜੀ ਹੋਣੀ, ਇੱਧਰ ਸਾਡੇ ਡਾਕਟਰ ਸਾਹਿਬ, ਇੱਧਰ ਸਾਡੇ ਚਾਚਾ ਜੀ ਹੋਣੀ, ਬਨੀਤ ਵੀਰ ਹੋਣੀ ਤੇ ਸਾਡੇ ਰਵੀ ਵੀਰ ਹੋਣੀ ਵੀ ਹੈ। ਇੱਧਰ ਕਰੋ ਜੀ ਦਰਸ਼ਨ। ਹਰੇ ਰਾਮ ਹਰੇ ਰਾਮ ਹਰੇ ਰਾਮ, ਰਾਮ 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 ਰਾਮ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਸ਼ੇਅਰ ਕਰੀ ਜਾਇਓ, ਕਿਉਂਕਿ ਇਹ ਇੱਕ ਡਿਊਟੀ ਆ ਜਿਹੜੀ ਮੈਂ ਆਪਣੀ ਨਿਭਾ ਦਿੱਤੀ, ਕਿਉਂਕਿ ਮੈਨੂੰ ਸ਼ੌਂਕ ਸੀ ਯਾਰ ਕਿ ਜਿਸ ਦਿਨ ਮੂਰਤੀ ਦੀ ਸਥਾਪਨਾ ਹੋਣੀ ਹੈ ਕਿ ਮੈਂ ਉਸ ਦੀ ਵੀਡੀਓ ਸ਼ੂਟ ਕਰਾਂ ਔਰ ਮੈਂ ਸਾਰੇ ਦੋਸਤਾਂ ਤੱਕ ਇਹ ਦ੍ਰਿਸ਼ ਨੂੰ ਪਹੁੰਚਾਵਾਂ, ਔਰ ਆਪ ਸਾਰੇ ਜਿੱਥੇ ਵੀ ਤੁਸੀਂ ਬੈਠੇ ਹੋਵੋ, ਤੁਸੀਂ ਉੱਥੇ ਹੀ ਇਸ ਦਿਵਿਆ ਮੂਰਤੀ ਦੇ, ਇਸ ਦਿਵਿਆ ਮੰਦਿਰ ਦੇ, ਇਸ ਸ਼ੁਭ ਅਵਸਰ ਦੇ ਦਰਸ਼ਨ ਕਰ ਸਕੋ। ਸੋ ਦੋਸਤੋ, ਇਹ ਯਾਦਗਾਰਾਂ ਹੁੰਦੀਆਂ, ਤਸਵੀਰਾਂ, ਇਹ ਯਾਦਾਂ ਹਮੇਸ਼ਾ ਰਹਿਣਗੀਆਂ। ਸੋ ਦੇਖੋ ਜੀ, ਹਵਨ ਚੱਲ ਰਿਹਾ, ਬਹੁਤ ਹੀ ਖੂਬਸੂਰਤ ਨਜ਼ਾਰਾ ਸੀ ਅੱਜ ਮੰਦਿਰ ਦਾ। ਸੋ ਮੰਦਿਰ ਵੀ ਬਹੁਤ ਖੂਬਸੂਰਤ ਬਣਿਆ ਜੀ, ਤੇ ਆ ਟਾਈਲਾਂ ਦੇ ਵਿੱਚ ਤਸਵੀਰ ਜੋ ਬਹੁਤ ਹੀ ਖੂਬਸੂਰਤ ਲੱਗਦੀ ਹੈ, ਦਿਲ ਨੂੰ ਛੂੰਹਦੀ ਹੈ। ਸੋ ਦੇਖੋ ਜੀ, ਇੱਧਰ ਸਾਡੇ ਮੰਦਿਰ ਦੇ ਨਾਲੇ ਦੋਸਤੋ ਬੈਕ ਸਾਈਡ ਗੁਰਦੁਆਰਾ ਸਾਹਿਬ ਆ, ਇੱਕ ਸਾਈਡ ਖੇੜਾ ਹੈ ਪਿੰਡ ਦਾ। ਤੇ ਇੱਧਰ ਸਾਡੇ ਚਾਚੀ ਜੀ ਹੋਣੀ, ਸਾਡੇ ਆਂਟੀ ਜੀ ਹੋਣੀ, ਸਾਡੀ ਭੈਣਾਂ, ਸਾਡੀਆਂ ਮਾਤਾਵਾਂ ਕੀਰਤਨ ਦੇ ਵਿੱਚ ਮਗਨ ਆ। ਤੇ ਆਜੋ ਜੀ, ਹੁਣ ਤੁਹਾਨੂੰ ਚੰਗੀ ਤਰ੍ਹਾਂ ਦਰਸ਼ਨ ਕਰਾ ਦੇਵਾਂ। ਦੇਖੋ ਜੀ ਬਾਈ, ਮੈਂ ਤਿੰਨ ਵਾਰ ਦਰਸ਼ਨ ਕਰੇ, ਹਰੇ ਕ੍ਰਿਸ਼ਨਾ ਹਰੇ ਰਾਧੇ ਹਰੇ ਕ੍ਰਿਸ਼ਨਾ, ਮੈਂ ਤਿੰਨ ਵਾਰ ਦਰਸ਼ਨ ਕਰਕੇ ਆਇਆ। ਬਹੁਤ ਹੀ ਖੂਬਸੂਰਤ, ਮੈਨੂੰ ਐਦਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਸਾਕਸ਼ਾਤ ਭਗਵਾਨ ਕ੍ਰਿਸ਼ਨ ਤੇ ਮਾਤਾ ਰਾਧਾ ਅੱਜ ਮੰਦਿਰ ਦੇ ਵਿੱਚ ਬਿਰਾਜਮਾਨ ਹੋ ਗਏ ਹੋਣ। ਸੋ ਮੂਰਤੀ ਬਣਾਉਣ ਵਾਲੇ ਦੇ ਅੰਦਰ ਵੀ ਉਸ ਵਕਤ ਪ੍ਰਮਾਤਮਾ ਦਾ ਹੀ ਇੱਕ ਰੂਪ, ਇੱਕ ਪ੍ਰਮਾਤਮਾ ਉਹਦੇ ਅੰਦਰ ਕਲਾ ਭਰ ਦਿੰਦਾ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਦਿਵਿਆ ਮੂਰਤੀਆਂ ਬਣਦੀਆਂ ਏ। ਸੋ ਦੇਖੋ ਜੀ, ਸੰਗਮਰਮਰ ਦੀ ਮੂਰਤੀ ਹੈ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਰਾਧੇ ਹਰੇ ਰਾਧੇ ਹਰੇ ਕ੍ਰਿਸ਼ਨਾ। ਕਹਿੰਦੇ ਕ੍ਰਿਸ਼ਨ ਕੇ ਬਿਨਾ ਰਾਧਾ ਅਧੂਰੀ ਹੈ ਔਰ ਰਾਧਾ ਕੇ ਬਿਨਾ ਕ੍ਰਿਸ਼ਨ ਅਧੂਰੇ ਹੈ। ਸੋ ਬਾਕੀ ਦੋਸਤੋ, ਤੁਸੀਂ ਦੇਖੋ ਜੀ, ਆਹ ਮੰਦਿਰ ਦੀ ਬੈਕ ਸਾਈਡ ਆ, ਹੁਣ ਤੁਸੀਂ ਵੀਡੀਓ ਦੇਖੋ ਜੀ ਸਾਰੀ। ਤੇ ਇੱਕ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿਉਂਕਿ ਮੈਨੂੰ ਵਿੱਚ ਆਵਾਜ਼ ਬੰਦ ਕਰਨੀ ਪਈ ਆ, ਕਿਉਂਕਿ ਗਾਣੇ ਚੱਲਦੇ ਸੀ, ਸੀਡੀ ਚੱਲਦੀ ਸੀ, ਜਿਹਦੇ ਨਾਲ ਫਿਰ ਸਾਡੇ ਪੇਜ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਇਸ਼ੂ ਆ ਜਾਂਦਾ ਕਾਪੀਰਾਈਟ ਦਾ, ਇਸ ਲਈ ਸਾਨੂੰ ਕਿਤੇ ਕਿਤੇ ਆਵਾਜ਼ ਬੰਦ ਕਰਨੀ ਪਈ ਆ। ਲੇਕਿਨ ਜਿਹੜੀ ਓਰੀਜਨਲ ਸੀ ਉਹ ਆਵਾਜ਼ ਤੁਹਾਨੂੰ ਵਿੱਚ ਉਸੇ ਤਰ੍ਹਾਂ ਮਿਲੂਗੀ। ਸੋ ਜੁੜੇ ਰਹੋ ਜੀ ਹੁਣ ਵੀਡੀਓ ਨਾਲ। ਸੋ ਮੈਨੂੰ ਦਿਓ ਇਜਾਜ਼ਤ, ਤੇ ਜਾਂਦੇ ਜਾਂਦੇ ਮੈਂ ਫੇਰ ਕਹੂੰਗਾ ਦੋਸਤੋ, ਇਸ ਸ਼ੁਭ ਅਵਸਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਇਹਨੂੰ ਸਾਂਝਾ ਜ਼ਰੂਰ ਕਰਿਓ, ਕਿਉਂਕਿ ਦਿਨ ਬਾਰ-ਬਾਰ ਨਹੀਂ ਆਣਾ। ਹਾਂ, ਨਾਲੇ ਜਦ ਤੁਸੀਂ ਸ਼ੇਅਰ ਕਰ ਦੋਗੇ ਤੁਹਾਡੇ ਕੋਲ ਵੀ ਸੇਵ ਹੋ ਜੂਗੀ। ਹਰੇ।